ਮੋਤਾ ਕੇ ਨਾਮ ਮੇਰਾ ਨਾਮ ਕਾਂਤਾ ਮੇਰੇ ਪਿੰਡ ਬੀਬੀ ਦੀ ਪੰਡੋਰੀ ਜ਼ਿਲ੍ਹਾ ਛਾਰਕੋ ਆ ਦੋ ਦਿਨ ਤੋਂ ਤੁਸੀਂ ਇੱਥੇ ਸੌਦਾ ਦਾ ਕੰਮ ਕੀ ਕਰਨਾ ਹੈ ਜਿਹੜਾ ਤੁਹਾਡਾ ਮੁੰਡਾ ਇਹ ਕੱਲ ਜਿਹਨਾਂ ਨੇ 8 ਵਜੇ ਦਾ ਟਾਈਮ ਰੱਖਿਆ ਸੀ ਅੱਧਾ ਘੰਟਾ ਲੇਟ ਹੋ ਗਈ ਮੈਨੂੰ ਦੂਜੀ ਪਾਰਟੀ ਵੀ ਬੈਠੀ ਛਣ ਕੇ ਤਾਂ ਅਸੀਂ ਜਦੋਂ ਗਏ ਤਾਂ ਦੂਜੀ ਪਾਰਟੀ ਇਹਨਾਂ ਨੇ ਭੇਜ ਦਿੱਤੀ ਤਾਂ ਸਾਡੇ ਇਹਨਾਂ ਨੇ ਕੁੱਤੇ ਖਾਣੀ ਕਰਕੇ ਭੇਜ ਦਿੱਤਾ ਗਲਤ ਛੜ ਬੋਲੇ ਗਏ ਨਹੀਂ ਕਾਰਨ ਕੀ ਸੀ ਲੜਾਈ ਦਾ ਕਾਰਨ ਇਹ ਸੀ ਮੇਰੇ ਚਾਚਾ ਸੁਰ ਦਾ ਮੁੰਡਾ ਮੇਰੀ ਨੌ ਨੂੰ ਨਹੀਂ ਰਹਿ ਦਿੱਤਾ ਹੈ ਛਰੇ ਆ ਮੈਂ ਖੜੀ ਵੀ ਆ ਤੇ ਫੇ ਨਹੀਂ ਮੰਨ ਰਹੀ ਹਾਂ ਇਹ ਕੰਦੇ ਵੀ ਨਹੀਂ ਉਹ ਮੁੰਡਾ ਇਦਾਂ ਦਾ ਨਹੀਂ ਕਿਹੜੀ ਮਾਂ ਹੈ ਜਿਹੜਾ ਪੁੱਤ ਦਾ ਘਰ ਉੱਜੜਦਾ ਹੋਵੇ ਤਾਂ ਉਹ ਵੀ ਬੇਇੱਜ਼ਤੀ ਕਰਦੀ ਹੋਵੇ ਉਹ ਸੱਸ ਨਹੀਂ ਹੁੰਦੀ ਤੇ ਅੱਜ ਸਾਡਾ ਮੁੰਡਾ ਦਾਖਲ ਹੋਇਆ ਸੀ ਉੱਥੇ ਮੁੰਡਾ ਉੱਥੇ ਵੀ ਜਦੋਂ ਅਸੀਂ 5 ਵਜੇ ਦਾ ਟਾਈਮ ਰੱਖਿਆ ਹੀ ਪੌਣੇ 5 ਵਜੇ ਚੱਲ ਗਏ ਤੇ 6 ਵਜੇ ਗਏ ਉੱਥੇ ਸਾਨੂੰ 6 ਵਜੇ ਤੇ ਅਸੀਂ ਜਦੋਂ ਗਏ ਸਾਰੀਆਂ ਗੱਲਾਂ ਹੋਈਆਂ ਬੀਤੀਆਂ ਇੱਕ ਜੋਤ ਬਾਬਾ ਕਹਿੰਦਾ ਕਿ ਕਸਪਾਲ ਮੈਨੂੰ ਭਾਜ ਕਹਿੰਦਾ ਵੀ ਨਹੀਂ ਇਹ ਗਲਤ ਨਹੀਂ ਗੱਲ ਇਹ ਗਲਤਵਾ ਗੱਲ ਵੀ ਇਹ ਮੁੰਡੇ ਨੇ ਇਦਾਂ ਨਹੀਂ ਮੰਨਣਾ ਵੀ ਕਿਹੜੀ ਮਾਂ ਕਹੂ ਵੀ ਮੇਰੇ ਪੁੱਤਰਾ ਘਰ ਉਜੜ ਜਵੇ ਤਾਂ ਕਿਹੜੀ ਮਾਂ ਕਹੂ ਵੀ ਮੇਰੇ ਨੋ ਦੀ ਲੱਗੀ ਮਿੱਟੀ ਪਟਾ ਉਹਦੇ ਤਿੰਨ ਬੱਚੇ ਆ 11 ਸਾਲਾਂ ਦੀ ਕੁੜੀ ਆ ਤੇ ਉਹਦੇ ਮੁੰਡੇ ਦੀ ਲੱਤ ਵੀ ਤਾਂ ਬਾਹ ਵੀ ਛੁਮੇ ਨੇ ਤੜਵਾਈ ਆ ਤਾਂ ਮੈਂ ਉਹਦੋਂ ਵੀ ਨਹੀਂ ਪਰਚਾ ਦਰਜ ਕਰਾਇਆ ਮੈਂ ਸਰਪੰਚਾਂ ਪੈਂਚਾਂ ਨੂੰ ਦੱਸਿਆ ਸੀ ਇਹਨਾਂ ਨੇ ਨਹੀਂ ਮੇਰੀ ਗੱਲ ਕੋਈ ਵੀ ਸੁਣ ਕੇ ਹੁਣ ਤੁਹਾਡਾ ਜਿਹੜਾ ਉਹ ਮੜਕਾ ਦਾਖਲ ਹੋਇਆ ਵਾ ਹਾਂਜੀ ਉਹ ਇਹਨਾਂ ਨੇ ਕਿਹਾ ਵੀ ਉਹ ਤਾਂ ਇਹ ਮੁੰਡੇ ਮੇਰੇ ਨੇ ਇਹ ਗੱਲ ਕਹੀ ਵੀ ਮੈਂ ਆਪਣੀ ਭਾਬੀ ਵੀ ਤਾਂ ਇਹ ਵੀ ਹੁਣ ਮੈਂ ਫੜ ਲਿਆ ਤਾਂ ਮੈਂ ਦੋਵੇਂ ਹੀ ਮਾਰਨੇ ਆ ਬਿਨਾ ਮੈਂ ਇਹਨੂੰ ਬਖਸ਼ਣਾ ਨਾ ਮੈਂ ਆਪਣੀ ਭਾਬੀ ਨੂੰ ਬਖਸ਼ਣਾ ਇਹ ਕਹਿੰਦੇ ਵੀ ਤੂੰ ਹੁਣੇ ਹੀ ਹੱਥ ਲਾ ਕੇ ਦੇਖ ਪਹਿਲਾਂ ਤਿੰਨ ਗੋਲੀਆਂ ਖੁੰਨਾ ਵੀ ਸਾਡਾ ਧੱਕਾ ਤੂੰ ਨਿਕਲ ਨਹੀਂ ਸਕਦਾ ਕਿੱਥੇ ਵੀ ਇਸ ਕਰਕੇ ਮੈਂ ਆਪਣੇ ਆਨਲਾਈਨ ਪਰਚਾ ਮਕਰਾਤਾ ਮੈਂ ਡਰਦੀ ਨਹੀਂ ਮੇਰੇ ਨਿਆਣਿਆਂ ਨੂੰ ਇਹਨਾਂ ਕੋ ਖਤਰਾ ਹੈ ਹਾਂ ਮੇਰੀ ਬੇਟੀ ਕੀ ਕੀਤੀ ਜਾਂਦੀ ਹੈ ਜਿੱਥੇ ਵੀ ਮੇਰੀ ਖਬਰ ਸੁਣਦੇ ਮੇਲੇ ਭੈਣ ਭਰਾ ਮੇਰੀ ਹਿੰਮਤ ਕੰਮ ਬਾਰਾ झालं ਤਾਂ ਮੈਂ ਐਵੇਂ ਦੁਖੀ ਹਾਂ ਤਦੋਂ ਵੀ ਮੇਰੇ ਬੱਚਿਆਂ ਨੂੰ ਐਵੇਂ ਇਹ ਕਹਿੰਦੇ ਉਹਦੀ ਨੱਕ ਮਾਂ ਥੋੜੀ ਹੈ ਤੂੰ ਮਨ ਦੂਜਿਆਂ ਦੀ ਤੂੰ ਤਮਾਤ ਤੋੜਨੀ ਆ ਫੋਰਚੁਨੇਸ਼ਨ ਇਹ ਨਹੀਂ ਦਿੰਦੀ। ਫੋਰਚੁਨੇ ਕਿਹਨੇ ਨਹੀਂ ਸੁਣੀ ਮੈਂ ਮੇਟੇ ਆਣੇ ਪਰਚ ਦੇ ਦੇ ਕੇ ਥੱਕ ਗਈ ਆ ਮੈਂ ਪਰਚੇ ਬੰਦ ਕਰ ਲੈ ਹੁਣ ਆਪਾਂ। ਇਹ ਜੋ ਵੀ ਮੇਟੇ ਆਣੇ ਜੋ ਵੀ ਪਰਚਾ ਮੈਂ ਦਿੰਨੀ ਹਾਂ ਲੈ ਜਾਂਦੇ ਚੋਕੇ ਤਾਂ ਪਿੰਡ ਵਾਲੇ ਉਹਨਾਂ ਨੂੰ ਛਿਡਾ ਕੇ ਲੈ ਆਉਂਦੇ ਆ। ਜੀ। ਕਿਉਂਕਿ ਵਿਜੈਤ ਹੁੰਦੀ ਆ ਤਾਂ ਮੈਨੂੰ ਕਹ ਲੈਣੇ। ਨਾਲ ਨਹੀਂ ਤੁਹਾਡੀ। ਵਿਜੈਤ ਨਹੀਂ ਮੇਰੇ ਨਾਲ ਦੋ ਬੰਦੇ ਮੇਰੇ ਨਾਲ ਬਾਕੀ ਬੰਦੇ ਮੇਰੇ ਤੋਂ ਬਾਹਰ ਵਾਂ। ਠੀਕ। ਸ਼ਮੀਲਾ। ਏਡਾ ਪਿੰਡ। ਬੀਬੀ ਜੀ ਕੁੰਡਰੀ। ਕੀ ਹੋਇਆ ਸੀਗਾ ਜਿਹਦੇ ਉੱਧਰ ਧਿਆਨ ਹੈ? ਹਸਪਤਾਲ। ਜਦੋਂ ਮਰੂਮੀ ਨੇ ਦੱਸਿਆ ਤੁਹਾਨੂੰ ਅਸੀਂ ਪੰਚਾਇਤ ਘਰ ਸਾਰੇ ਇਕੱਠੇ ਹੋਏ ਸੀਗੇ ਤੇ ਉਹਨਾਂ ਦੀ ਗੱਲ ਗੱਲਬਾਤ ਉਹਨਾਂ ਦੀ ਸ਼ੁਰੂ ਹੋਈ ਉਹਨਾਂ ਨੇ ਮੇਰੇ ਘਰ ਵਾਲਾ ਨੂੰ ਗਲਤ ਬੋਲਿਆ ਮੇਰਾ ਘਰ ਵਾਲਾ ਕਹਿੰਦਾ ਵੀ ਜੇ ਮੇਰੀ ਭਾਬੀ ਤੇ ਮੇਰਾ ਉਹ ਜਿਹੜਾ ਫੜਿਆ ਗਿਆ ਤੇ ਮੈਂ ਉਹਨਾਂ ਨੂੰ ਮਾਰ ਦੇਣਾ ਦੋਨਾਂ ਨੂੰ ਮੈਂ ਮਾਰ ਦੇਣਾ ਤੇ ਮੰਮੀ ਮੇਰੀ ਉਹ ਕਹਿੰਦੇ ਤੂੰ ਇੱਥੇ ਮਾਰ ਕੇ ਦਿਖਾ ਸਾਨੂੰ ਸਾਡੇ ਮੋਰ ਮਾਰ ਕੇ ਦਿਖਾ ਉਹ ਕਹਿੰਦਾ ਮੈਂ ਇੱਥੇ ਆ ਕੇ ਮਾਰਾਂ ਮੈਂ ਤੇ ਉਹਨਾਂ ਨੇ ਸਾਡੇ ਉੱਤੇ ਮੰਮੀ ਸਰਪੰਚ ਨੇ ਸਾਡੇ ਦੋਨਾਂ ਤੇ ਮਾਮਾ ਧਿਆਦੇ ਉਹਨਾਂ ਨੇ ਬੰਦੂਕ ਤਾਂ ਨਹੀਂ ਦਿੱਤੀ ਮੇਰਾ ਘਰ ਵਾਲਾ ਕਹਿੰਦਾ ਵੀ ਤੁਹਾਡੀ ਗਲਤ ਲੜਾਈ ਤਾਂ ਮੇਰੇ ਨਾਲ ਆਇਆ ਨਾ ਇਹ ਦੋਨੋਂ ਬੇਕਸੂਰ ਆ ਇਹਨਾਂ ਨੇ ਤਾਂ ਕਹਿੰਦੇ ਤੁਸੀਂ ਦਾ ਕਰਦੇ ਆ ਕਹਿੰਦਾ ਜਿੰਨਾਂ ਨੂੰ ਛੱਡ ਦੋ ਜੇ ਨਾ ਛੱਡਿਆ ਤੁਸੀਂ ਇਹਨਾਂ ਨੂੰ ਤਾਂ ਮੈਂ ਜ਼ਹਿਰ ਖਾ ਕੇ ਮਰ ਜਾਣਾ ਪੰਮੀ ਕਹਿੰਦਾ ਜੇ ਤੂੰ ਜ਼ਹਿਰ ਖਾਣਾ ਤੂੰ ਹੁਣੇ ਹੀ ਖਾ ਮੇਰੇ ਸਾਹਮਣੇ ਖਾ ਤਾਂ ਹੁਣੇ ਤੇ ਜੇ ਤੂੰ ਨਾ ਖਾਦਾ ਨਾ ਜ਼ਹਿਰ ਤੇ ਮੈਂ ਇਹਨਾਂ ਦੋਨਾਂ ਨੂੰ ਮੈਂ ਗੋਲੀ ਦਾ ਮਾਰ ਦੇਣਾ ਇਹਨਾਂ ਦੋਨਾਂ ਨੂੰ ਨਾ ਤੁਹਾਨੂੰ ਲੱਗਦਾ ਕਿ ਜਿਹੜਾ ਜ਼ਹਿਰ ਖਾਦੀ ਉਹ ਬਚਾਇਦੇ ਸਿਰ ਚੜ ਕੇ ਖਾਦੀ ਹਾਂਜੀ ਹਾਂ ਕੀ ਮੰਗ ਕਰਦੇ ਆਹੀ ਬਸ ਸੰਨ ਇਨਸਾਫ ਚਾਹੀਦਾ ਆ ਬਿਚ ਸਾਡੇ ਨਾਲ ਪਿੰਡ ਪੰਚਾਇਤ ਵੀ ਨਹੀਂ ਖੜੀ ਹੁੰਦੀ ਨਾ ਪੁਲਿਸ ਵਾਲੇ ਖੜੇ ਹੁੰਦੇ ਪੰਚ ਸਾਹਿਬ ਤੁਹਾਡੇ ਪਿੰਡ ਦਾ ਇੱਕ ਮੰਗਲਾ ਸਾਹਮਣੇ ਆਇਆ ਸੀ ਜਿਹੜਾ ਉਹ ਨਟਕਾ ਆ ਉਹਨੇ ਗੈਰ ਹੱਦੀ ਸੀ ਪੰਚਾਇਤ ਦੇ ਸਿਰ ਚੜ ਕੇ ਕੀ ਬਾਲ ਦਾ ਪੁਰਾ ਮਾਮਲਾ ਇਦਾਂ ਸੀ ਜੀ 4 ਤਰੀਕ ਸ਼ਾਮ ਨੂੰ ਇੱਕ ਲੇਡੀ ਦੇ ਘਰ ਜਾ ਕੇ ਉਹਨਾਂ ਨੇ ਉਹਦੀ ਕੁੱਟਮਾਰ ਕੀਤੀ ਤੇ ਉਹਨੂੰ ਗਾਲੀ ਗੋਲਚ ਕੀਤਾ ਉਹ ਦਰਖਾਸਤ ਸਾਡੇ ਕੋਲ ਪੰਚਾਇਤ ਕੋ ਆਈ ਸੀ ਅਸੀਂ ਉਹਦੇ ਸਬੰਧ ਚ ਉਹਨੂੰ ਪੰਚਾਇਤ ਘਰ ਸੱਦਿਆ ਸੀ 5 ਤਰੀਕ 6 ਵਜੇ ਤੇ ਜਦੋਂ ਉਹ ਆਏ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਮਾਮਲਾ ਆ ਉਹ ਕਹਿੰਦੇ ਵੀ ਇਦਾਂ ਕਰਕੇ ਸਾਡੇ ਨਾਲ ਝਗੜਾ ਹੋਇਆ ਵੀ ਇਹਨਾਂ ਦਾ ਜਿਹੜਾ ਮੁੰਡਾ ਨਹੀਂ ਆਇਆ ਸਕੂਲ 'ਚ ਉਹਨੇ ਸਾਨੂੰ ਗਾਲੀ ਗਲੋਚ ਕੀਤਾ ਔਰ ਕੁੱਟਮਾਰ ਕੀਤੀ ਆ ਤੇ ਜਿਹੜੇ ਬਾਕੀ ਮੌਲਾ ਤੇ ਉਹਦੀ ਮੰਮੀ ਤੇ ਉਹਦੀ ਘਰ ਵਾਲੀ ਅਸੀਂ ਜਾਂ ਤੁਹਾਡਾ ਕੋਈ ਬਿਸ਼ੋਰ ਨਹੀਂ ਤੁਸੀਂ ਉਹਨੂੰ ਬੁਲਾਓ ਜਦੋਂ ਆਪਾਂ ਉਹਨੂੰ ਇੰਨੀ ਗੱਲ ਕਹੀ ਉਹ ਕਹਿੰਦੇ ਉਹਨੇ ਨਿਯੋਣਾ ਤੁਸੀਂ ਜੋ ਕਰਨਾ ਕਰ ਲਓ ਉਸ ਤੋਂ ਬਾਅਦ ਉਹ ਬਾਹਰ ਤੋਂ ਦੌਰ ਗਿਆ ਆ ਜਾ ਕੇ ਉਹਨਾਂ ਨੇ ਉੱਥੇ ਪਹਿਲਾਂ ਤਾਂ ਨਾਈ ਦੀ ਦੁਕਾਨ ਤੇ ਆਪਣੇ ਉਹਨਾਂ ਨੇ ਆਪਣੇ ਉਸ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਆ ਉਸ ਤੋਂ ਬਾਅਦ ਉਹਨੇ ਪਤਾ ਨਹੀਂ ਕੀ ਖਾਦਾ ਕੀ ਨਹੀਂ ਆ ਕੇ ਉਹ ਐਡਮਿਟ ਹੋ ਗਿਆ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਪੰਚਾਇਤ ਨੇ ਉਹਨੂੰ ਕੋਈ ਵੀ ਮਾਰੇ ਸ਼ਬਦ ਨਹੀਂ ਬੋਲੇ ਤੇ ਇੱਕ ਕਾਂਦੀ ਸੀ ਕਿ ਪਿਸਤੌਲ ਦਿਖਾਈ ਪਿਸਤੌਲ ਇਹੋ ਜਾਂ ਉੱਥੇ 50 ਬੰਦੇ ਸੀ ਉੱਥੇ ਨਾ ਕੋਈ ਪਿਸਤੌਲ ਸੀਗਾ ਨਾ ਕਿਸੇ ਨੇ ਦਿਖਾਇਆ